ਅਹਿਮ ਮਸਲੇ ਨੂੰ ਲੈ ਕੇ ਸਿੰਘ ਸਾਹਿਬਾਨਾਂ ਵੱਲੋਂ ਵੀ ਲਗਾਤਾਰ ਉਹ ਬਿਆਨਬਾਜ਼ੀ ਵੀ ਕੀਤੀ ਜਾ ਰਹੀ ਹੈ। ਸਿੱਖ ਬੁੱਧੀਜੀਵੀ ਨੇ ਉਸ ਤੇ ਪ੍ਰਤੀਕਰਮ ਵੀ ਦੇ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਲਗਾਤਾਰ ਦੋ ਧੜਿਆਂ ਦੇ ਵਿੱਚ ਵੰਡ ਚੁੱਕਾ ਹੈ। ਵਾਰਸ ਪੰਜਾਬ ਜਥੇਬੰਦੀ ਵੱਲੋਂ ਪ੍ਰੋਗਰਾਮ ਕੀ ਲਿਖਿਆ ਗਿਆ?
ਭਰਤੀ ਮੁਹਿੰਮ ਜਿਹੜੀ ਆਰੰਭ ਕਰਨੀ ਇੱਥੋਂ, ਅਤੇ ਦੂਸਰਾ ਅਸੀਂ ਇਸ ਦੇ ਨਾਲ ਜਿਹੜਾ ਅਸੀਂ ਇੱਕ ਜਿਹੜੀ ਜ਼ਿਲ੍ਹਾ ਜਥੇਬੰਦੀ ਆ ਦੀ ਆਰੰਭਤਾ ਕਰਨੀ ਆ, ਕਿਉਂਕਿ ਅਸ ਹਰ ਜ਼ਿਲ੍ਹੇ ਵਿੱਚ ਅਸੀਂ ਇੱਕ ਪੰਜ ਪੰਜ ਮੈਂਬਰੀ ਕਮੇਟੀ ਬਣਾਉਂਦੇ ਆ।
ਹੂੰ ਓਕੇ, ਵਰਕ ਕੀ ਕਰੇਗੀ ਪੰਜਾਬ ਦੀ ਗੱਲ ਕੀਤੀ ਜਾਵੇ?
ਇਹ ਜਿਹੜੀ ਆ ਇਹ ਕਰਨੀ ਨੇ ਮੈਂਬਰਸ਼ਿਪ ਡਰਾਈਵ, ਜਿਹੜੀ ਅਕਾਲੀ ਦਲ ਵਾਰਸ ਪੰਜਾਬ ਦੀ ਮੈਂਬਰਸ਼ਿਪ ਮੁਹਿੰਮ ਜਿਹੜੀ ਸ਼ੁਰੂ ਕੀਤੀ ਗਈ ਆ, ਉਹਦੀ ਆਰੰਭਤਾ ਕਰਨੀ ਆ।
ਓਕੇ,
ਅਤੇ ਉਸ ਦੇ ਨਾਲ ਹੀ ਜਿਹੜਾ ਪਾਰਟੀ ਦਾ ਆਗਾਜ਼ ਜਿਹੜੇ ਜ਼ਿਲ੍ਹੇ ਜ਼ਿਲ੍ਹਿਆਂ 'ਚ ਹਰ ਜ਼ਿਲ੍ਹੇ 'ਚ ਜਿਹੜੀ ਆ ਉਹ ਜਥੇਬੰਦੀ ਜਿਹੜੀ ਆ,
ਅਕਾਲੀ ਦਲ ਵਾਰਸ ਪੰਜਾਬ ਅੰਮ੍ਰਿਤਪਾਲ ਵਾਲੀ ਉਹੀ ਹੈ ਨਾ ਜਥੇਬੰਦੀ?
ਹਾਂ, ਇਹਦੇ ਇਹਦੇ ਪ੍ਰਧਾਨ ਭਾਈ ਅੰਮ੍ਰਿਤਪਾਲ
ਨਾ। ਪੰਜਾਬ ਦੇ ਉਹ ਪੰਥਕ ਹਾਲਾਤ ਹੋਏ ਪਏ ਨੇ, ਅਕਾਲੀ ਦਲ ਦੋ ਫਾੜ ਹੋ ਗਿਆ, ਜਥੇਦਾਰ ਆਪਣੇ ਬਿਆਨ ਦੇ ਰਹੇ ਨੇ ਤੇ ਗਿਆਨੀ ਰਘਵੀਰ ਸਿੰਘ ਕਹਿ ਰਹੇ ਨੇ, ਕਹਿੰਦੇ ਮੇਰਾ ਤਾਂ ਬਿਸਤਰਾ ਪੈਕ ਹੈ ਵੀ ਜਦੋਂ ਮੈਨੂੰ ਤੋਰਨਾ ਤਾਂ ਤੋਰ ਦਿਓ।
ਸਿੰਘ ਸਾਹਿਬ ਜਿਹੜੇ ਗਿਆਨੀ ਰਘਬੀਰ ਸਿੰਘ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ, ਉਹਨਾਂ ਨਾਲ ਗਿਆਨੀ ਹਰਪ੍ਰੀਤ ਸਿੰਘ ਉਸ ਵਕਤ ਜਥੇਦਾਰ ਸ਼੍ਰੀ ਦਮਦਮਾ ਸਾਹਿਬ ਸੀ, ਗਿਆਨੀ ਸੁਲਤਾਨ ਸਿੰਘ ਸੀ।
ਹੂੰ
ਜਿਹੜੀ ਉਸ ਦਿਨ ਦੇ ਉੱਥੋਂ ਦੇ ਆਦੇਸ਼ ਹੁਕਮਨਾਮੇ ਹੋਏ ਨੇ, ਉਹ ਬਹੁਤ ਇੱਕ ਵੱਡੀ ਸੋਚ ਸੀ।
ਹੂੰ
ਗਿਆਨੀ ਰਘਬੀਰ ਸਿੰਘ ਦਾ ਇੱਕ ਬੜਾ ਵੱਡਾ ਵਿਜ਼ਨ ਸੀ। ਅਕਾਲੀ ਦਲ ਸਿੱਖਾਂ ਦੀ ਨੁਮਾਇੰਦਗੀ ਸੀ ਤੇ ਪੰਜਾਬ ਦੀ ਨੁਮਾਇੰਦਗੀ ਵੀ ਕਰਦੀ ਸੀ।
ਹੂੰ
ਉਹਦਾ ਕਮਜ਼ੋਰ ਹੋਣਾ ਸਮਝੋ ਕਿ ਪੰਜਾਬ ਦੀਆਂ ਮੰਗਾਂ ਦਾ ਪ੍ਰਤੀ ਜਿਹੜਾ ਸੀ ਉਹ ਦੂਰ ਹੋਣਾ।
ਸਤਿ ਸ਼੍ਰੀ ਅਕਾਲ ਜੀ, Chardikla Time TV ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਖਾਸ ਤੌਰ ਤੇ ਪੰਜਾਬ ਦੇ ਸਿੱਖਾਂ ਦੇ ਮਸਲਿਆਂ ਦੇ ਉੱਪਰ ਗੱਲਬਾਤ ਕਰਾਂਗੇ, ਕਿਉਂਕਿ ਬਹੁਤ ਮਸਲੇ ਨੇ। ਬੇਸ਼ੱਕ ਪੰਜਾਬ ਦੀ ਗੱਲ ਕੀਤੀ ਜਾਵੇ, ਦੇਸ਼ਾਂ ਵਿਦੇਸ਼ਾਂ ਦੀ ਗੱਲ ਕੀਤੀ ਜਾਵੇ, ਤਾਂ ਅਹਿਮ ਮਸਲੇ ਨੂੰ ਲੈ ਕੇ ਸਿੰਘ ਸਾਹਿਬਾਨਾਂ ਵੱਲੋਂ ਵੀ ਲਗਾਤਾਰ ਉਹ ਬਿਆਨਬਾਜ਼ੀ ਵੀ ਕੀਤੀ ਜਾ ਰਹੀ ਹੈ। ਸਿੱਖ ਬੁੱਧੀਜੀਵੀ ਨੇ ਉਸ ਤੇ ਪ੍ਰਤੀਕਰਮ ਵੀ ਦੇ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਲਗਾਤਾਰ ਦੋ ਧੜਿਆਂ ਦੇ ਵਿੱਚ ਵੰਡ ਚੁੱਕਾ ਹੈ। ਸੋ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਉਹ ਕਹਿ ਰਹੀਆਂ ਨੇ ਕਿ ਅਕਾਲੀ ਦਲ ਦਾ ਪੰਜਾਬ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਹੈ। ਤਮਾਮ ਗੱਲਾਂ ਬਾਤਾਂ ਕਰਾਂਗੇ। ਸਿੱਖ ਬੁੱਧੀਜੀਵੀ ਜਿਹੜੇ ਕਿ ਹਰ ਸਿੱਖ ਮਸਲੇ ਨੂੰ ਲੈ ਕੇ ਜਿਹੜੀ ਗੱਲਬਾਤ ਕਰਦੇ ਨੇ, ਸਰਦਾਰ ਸਰਬਜੀਤ ਸਿੰਘ ਸੋਹਲ, ਸੋ ਉਹਨਾਂ ਨਾਲ ਅਸੀਂ ਪੂਰੀ ਗੱਲਬਾਤ ਕਰਦੇ ਹਾਂ, ਕਿਉਂਕਿ ਅੱਜ ਪਟਿਆਲਾ ਵਿਖੇ ਆਏ ਹੋਏ ਨੇ। ਕੀ ਪ੍ਰੋਗਰਾਮ ਲਿਖਿਆ ਗਿਆ? ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸੋਹਲ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋਹਲ ਸਾਹਿਬ, ਅੱਜ ਪਟਿਆਲੇ ਆਏ ਹੋ, ਸਭ ਤੋਂ ਪਹਿਲਾਂ ਦੱਸੋ ਵਾਰਸ ਪੰਜਾਬ ਜਥੇਬੰਦੀ ਵੱਲੋਂ ਪ੍ਰੋਗਰਾਮ ਕੀ ਲਿਖਿਆ ਗਿਆ?
ਉਹ ਸਰ ਅਮਰਜੀਤ ਸਿੰਘ ਜੀ, ਇਸ ਤਰ੍ਹਾਂ ਪ੍ਰੋਗਰਾਮ ਸੀ ਕਿ ਲੰਬੇ ਸਮੇਂ ਤੋਂ ਜਿਹੜਾ ਕਿ ਚੌਦਾਂ ਜਨਵਰੀ ਤੋਂ ਜਿਹੜੇ ਮੁਕਤਸਰ ਦੀ ਪਵਿੱਤਰ ਧਰਤੀ ਤੇ ਅਕਾਲੀ ਦਲ ਵਾਰਸ ਪੰਜਾਬ ਦੀ ਜਿਹੜੀ ਉਹ ਆਰੰਭਤਾ ਕੀਤੀ ਗਈ ਸੀ, ਨਵਾਂ ਅਕਾਲੀ ਦਲ ਬਣਾਇਆ ਗਿਆ ਸੀ, ਤੇ ਉਸ ਦੇ ਤਹਿਤ ਹੀ ਬੜਾ ਲੋਕਾਂ ਤੋਂ ਉਤਸ਼ਾਹ ਸੀਗਾ।
ਹੂੰ ਹੂੰ
ਉਹਦੇ 'ਚ ਜਿਹੜੀ ਇੱਕ ਕਮੇਟੀ, ਸੁਪਰੀਮ ਕਮੇਟੀ ਬਣਾਈ ਗਈ ਸੀ, ਇੱਕ ਸੱਤ ਮੈਂਬਰੀ ਜਿਹੜੀ ਸੀ ਉਹ ਭਰਤੀ ਕਮੇਟੀ ਸੀ, ਇੱਕ ਸੰਵਿਧਾਨਕ ਕਮੇਟੀ ਪੰਜ ਮੈਂਬਰੀ ਬਣਾਈ ਗਈ ਸੀ। ਉਹ ਸੰਵਿਧਾਨਕ ਕਮੇਟੀ ਦਾ ਮੈਂ ਮੈਂਬਰ ਹਾਂ।
ਓਕੇ,
ਤੇ ਉਹਦੇ ਲਈ ਅੱਜ ਅਸੀਂ ਜਿਹੜੀ ਆ ਛੇ ਮਾਰਚ ਨੂੰ ਅਸੀਂ ਜਿਹੜੀ ਆ ਜ਼ਿਲ੍ਹਾ ਪਟਿਆਲੇ ਦੀ ਮੀਟਿੰਗ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਅਸੀਂ ਜਿਹੜੀ ਆ ਭਰਤੀ ਭਰਤੀ ਮੁਹਿੰਮ ਜਿਹੜੀ ਆਰੰਭ ਕਰਨੀ ਇੱਥੋਂ, ਜਿਹੜੀ ਕਿ ਉਦੋਂ ਤੋਂ ਆਰੰਭ ਹੋਈ ਆ। ਅਤੇ ਦੂਸਰਾ ਅਸੀਂ ਇਸ ਦੇ ਨਾਲ ਜਿਹੜਾ ਅਸੀਂ ਇੱਕ ਜਿਹੜੀ ਆ ਜ਼ਿਲ੍ਹਾ ਜਥੇਬੰਦੀ ਆ ਦੀ ਆਰੰਭਤਾ ਕਰਨੀ ਆ, ਕਿਉਂਕਿ ਅਸ ਹਰ ਜ਼ਿਲ੍ਹੇ ਵਿੱਚ ਅਸੀਂ ਇੱਕ ਪੰਜ ਪੰਜ ਮੈਂਬਰੀ ਕਮੇਟੀ ਬਣਾਉਂਦੇ ਆ।
ਹੂੰ ਓਕੇ।
ਜਿਹੜੀ ਪੰਜ ਮੈਂਬਰੀ ਕਮੇਟੀ ਜ਼ਿਲ੍ਹੇ ਦੀ ਬਣਦੀ ਆ, ਉਹ ਪੰਜ ਮੈਂਬਰੀ ਕਮੇਟੀ ਉਸ ਤੋਂ ਬਾਅਦ ਜਿਹੜੀ ਆ ਉਹ ਇਹ ਜਿਹੜੀ ਬਲਾਕ ਵਾਈਜ਼ ਜਿਹੜੇ ਸਿੰਨੇ ਬਲਾਕ ਨੇ, ਉਹ ਬਲਾਕਾਂ ਦੇ ਵਿੱਚ ਪੰਜ ਪੰਜ ਮੈਂਬਰੀ ਕਮੇਟੀ ਬਣਾਏਗੀ। ਤੇ ਜਿਹੜੀ ਬਲਾਕਾਂ ਤੋਂ ਬਾਅਦ ਅੱਗੇ ਸਾਡੇ ਜਿਹੜੇ ਆ ਦਸ ਵੀਹ ਪਿੰਡ ਦੇ ਇੱਕ ਬਲਾਕ ਬਣਾ ਕੇ, ਸਬ ਸਬ ਬਲਾਕ ਬਣਾ ਕੇ ਉਹਨੂੰ ਅਸੀਂ ਜਿਹੜੇ ਉੱਥੇ ਪੰਜ ਪੰਜ ਮੈਂਬਰੀ ਕਮੇਟੀ ਬਣਾ।
ਤੇ ਕੰਮ ਵਰਕ ਕੀ ਕਰੇਗੀ, ਪੰਜਾਬ ਦੀ ਗੱਲ ਕੀਤੀ ਜਾਵੇ?
ਇਹ ਜਿਹੜੀ ਆ ਇਹ ਕਰਨੀਆਂ ਨੇ ਮੈਂਬਰਸ਼ਿਪ ਡਰਾਈਵ, ਜਿਹੜੀ ਅਕਾਲੀ ਦਲ ਵਾਰਸ ਪੰਜਾਬ ਦੀ ਮੈਂਬਰਸ਼ਿਪ ਮੁਹਿੰਮ ਜਿਹੜੀ ਸ਼ੁਰੂ ਕੀਤੀ ਗਈ ਆ, ਉਹਦੀ ਆਰੰਭਤਾ ਕਰਨੀ ਆ।
ਓਕੇ।
ਅਤੇ ਉਸ ਦੇ ਨਾਲ ਹੀ ਜਿਹੜਾ ਪਾਰਟੀ ਦਾ ਆਗਾਜ਼ ਜਿਹੜੇ ਜ਼ਿਲ੍ਹੇ ਜ਼ਿਲ੍ਹਿਆਂ 'ਚ ਹਰ ਜ਼ਿਲ੍ਹੇ 'ਚ ਜਿਹੜੀ ਆ ਉਹ ਜਥੇਬੰਦੀ ਜਿਹੜੀ ਆ ਉਹ।
ਅਕਾਲੀ ਦਲ ਵਾਰਸ ਪੰਜਾਬ ਅੰਮ੍ਰਿਤਪਾਲ ਵਾਲੀ ਉਹੀ ਹੈ ਨਾ ਜਥੇਬੰਦੀ?
ਹਾਂ, ਇਹਦੇ ਇਹਦੇ ਪ੍ਰਧਾਨ ਭਾਈ ਅੰਮ੍ਰਿਤਪਾਲ ਸਿੰਘ ਨੇ, ਮੈਂਬਰ ਪਾਰਲੀਮੈਂਟ ਜਿਹੜੇ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਨੇ ਅਤੇ ਹੁਣ ਡਿਬਰੂ ਜੇਲ੍ਹ 'ਚ ਬੰਦ ਨੇ।
ਹਾਂ ਬਿਲਕੁਲ,
ਉਸ ਦੇ ਨਾਲ ਹੀ ਦੂਸਰੇ ਮੈਂਬਰ ਪਾਰਲੀਮੈਂਟ ਸਰਦਾਰ ਸਰਬਜੀਤ ਸਿੰਘ ਜਿਹੜੇ ਫਰੀਦਕੋਟ ਤੋਂ ਬਣੇ ਨੇ।
ਹਾਂ ਜੀ।
ਦੋ ਸੀਟਾਂ ਬੜੀਆਂ ਵੱਡੀ ਪੱਧਰ ਤੇ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਸੀਟ ਖਡੂਰ ਸਾਹਿਬ ਤੋਂ ਆ, ਪੰਜਾਬ 'ਚ ਨੰਬਰ ਇੱਕ, ਪਹਿਲੇ ਨੰਬਰ ਤੇ ਉਹ ਮਾਰ ਤਿੰਨ ਲੱਖ ਦਾ ਮਾਰਜਨ ਤੇ ਉਹ ਸੀਟ ਜਿੱਤੀ ਆ ਤੇ ਵੱਡੀ ਪੱਧਰ ਤੇ ਲੋਕਾਂ ਨੇ ਵੋਟਾਂ।
ਹੂੰ ਬਿਲਕੁਲ ਠੀਕ ਹੈ। ਤੁਸੀਂ ਕਿਹਾ ਵੱਡੀ ਪੱਧਰ ਤੇ ਲੋਕਾਂ ਨੇ ਵੋਟਾਂ ਪਾਈਆਂ, ਅੰਮ੍ਰਿਤਪਾਲ ਦੀ ਤੁਸੀਂ ਗੱਲ ਕੀਤੀ ਹੈ। ਤੁਸੀਂ ਪੰਜਾਬ ਦੇ ਵਿੱਚ ਜਿਹੜੀ ਮੁਹਿੰਮ ਹੈ ਸ਼ੁਰੂ ਕਰ ਰਹੇ ਹੋ, ਮੈਂਬਰਸ਼ਿਪ ਡਰਾਈਵ ਸ਼ੁਰੂ ਕਰ ਰਹੇ ਹੋ, ਕੋਰਟ ਦੇ ਵਿੱਚ ਕੇਸ ਵੀ ਚੱਲ ਰਿਹਾ ਹੈ, ਕਿਹਾ ਜਾ ਰਿਹਾ ਕਿ ਜਿਹੜਾ ਉੱਥੋਂ ਹੁਣ ਸੂਟ ਸੀਟ ਹੈ ਉਹ ਖਾਲੀ ਹੋ ਜਾਵੇਗੀ। ਕੀ ਐਡਵੋਕੇਟ ਸਾਹਿਬਾਨ ਨਾਲ ਗੱਲਬਾਤ ਹੋਈ ਹੈ? ਕੀ ਲੱਗਦਾ ਵੀ ਸਰਕਾਰਾਂ ਦੀ ਪਾਲਿਸੀ ਸਹੀ ਹੈ?
ਉਹਦੇ ਚ ਸਰਬਜੀਤ ਸਿੰਘ ਚੱਲ ਰਹੀ ਇੱਕ ਤਰੀਕਾਂ ਚੱਲ ਰਹੀਆਂ, ਅੱਜ ਅੱਜ ਵੀ ਤਰੀਕ ਹੈਗੀ ਆ ਹਾਈ ਕੋਰਟ ਦੇ ਵਿੱਚ, ਕਿਉਂਕਿ ਅਠਾਰਾਂ ਮਾਰਚ ਨੂੰ ਜਿਹੜੇ ਆ ਉਹ ਐਨ ਐਸ ਐਸ ਨੂੰ ਦੋ ਸਾਲ ਪੂਰੇ ਹੋ ਜਾਣੇ ਆ।
ਅੱਛਾ ਜੀ। ਹੂੰ
ਦੋ ਸਾਲ ਤੋਂ ਬਾਅਦ ਜਿਹੜੀ ਇੱਕ ਸਾਲ ਤੋਂ ਬਾਅਦ ਐਕਸਟੈਂਸ਼ਨ ਹੋ ਜਾਂਦੀ, ਦੋ ਸਾਲ ਤੋਂ ਬਾਅਦ ਐਨ ਐਸ ਏ ਦੀ ਐਕਸਟੈਂਸ਼ਨ ਨਹੀਂ ਹੁੰਦੀ।
ਹੂੰ ਬਿਲਕੁਲ।
ਉਹ ਜਿਹੜੀ ਉਹਦੇ ਤੇ ਉਹ ਉਹ ਹੁਣ ਤਰੀਕ ਆਉਣ ਜਾ ਰਹੀ ਆ, ਉਹਦੇ ਸਾਨੂੰ ਉਮੀਦ ਆ ਕਿ ਉਹਨਾਂ ਦੀ ਰਿਹਾਈ ਹੋਏਗੀ।
ਓਕੇ।
ਜੇ ਸਰਕਾਰ ਦੀ ਬਦਨੀਤੀ ਹੋਵੇ ਵੀ ਨਹੀਂ ਅਸੀਂ ਛੱਡਣਾ, ਹੋਰ ਕੇਸ ਵੀ ਪਾਏ ਜਾ ਸਕਦੇ ਆ।
ਹੂੰ
ਪਰ ਇਹ ਵੀ ਜਦੋਂ ਕਿ ਇੱਕ ਏਡੀ ਵੱਡੀ ਬਹੁ ਗਿਣਤੀ 'ਚ ਲੋਕਾਂ ਦੇ ਨੁਮਾਇੰਦੇ ਬਣ ਕੇ ਚੋਣ ਜਿੱਤੀ ਹੋਵੇ, ਲੋਕਾਂ ਨੇ ਵੋਟਾਂ ਪਾਈਆਂ ਹੋਣ, ਤੇ ਲੋਕਾਂ ਦਾ ਸੰਵਿਧਾਨਕ ਹੱਕ ਉਹਨਾਂ ਨੂੰ ਦੇਣਾ ਚਾਹੀਦਾ।
ਹੂੰ
ਉਹਨਾਂ ਦਾ ਨੁਮਾਇੰਦਾ ਜਿਹੜਾ ਉਹ ਰਿਲੀਜ਼ ਹੋਣਾ ਚਾਹੀਦਾ, ਉਹ ਆਪਣੇ ਹਲਕੇ 'ਚ ਆਵੇ, ਆਪਣੇ ਹਲਕੇ ਦੇ ਲੋਕਾਂ ਦੀਆਂ ਜਿਹੜੀਆਂ ਪ੍ਰੋਬਲਮ ਨੇ ਉਹਨਾਂ ਨਾਲ ਬੈਠ ਕੇ ਡਿਸਕਸ ਕਰੇ, ਉਸ ਹਲਕੇ ਦੀ ਜਿਹੜੀ ਡਿਵੈਲਪਮੈਂਟ ਆ ਉਹ ਕਰੇ।
ਬਿਲਕੁਲ।
ਜਿਹੜੇ ਸਾਡੇ ਸਿੱਖ ਮਸਲੇ ਨੇ ਉਹ ਨੇ, ਸ਼੍ਰੋਮਣੀ ਕਮੇਟੀ ਦੀ ਚੋਣ ਸਾਡੀ ਆਉਣ ਵਾਲੀ ਆ, ਇਹ ਜਿਹੜੇ ਸਿੱਖ ਮਸਲੇ ਇਹਨਾਂ ਦੇ ਹੱਲ ਵੀ ਬੈਠ ਕੇ ਜਿਹੜਾ ਮੈਂਬਰ ਪਾਰਲੀਮੈਂਟ ਬਣਿਆ, ਲੋਕਾਂ ਨੇ ਇੰਨਾ ਪਿਆਰ ਦਿੱਤਾ, ਇੰਨਾ ਸਤਿਕਾਰ ਦਿੱਤਾ, ਇੰਨਾ ਮਾਣ ਦਿੱਤਾ, ਤੇ ਉਹਦਾ ਮੈਂ ਬੇਲ ਰਿਹਾ ਹੋਣਾ ਉਹ ਜ਼ਰੂਰੀ ਆ।
ਹਾਂ ਸੋਹਲ ਸਾਹਿਬ, ਤੁਸੀਂ ਹਰ ਜਿਹੜਾ ਸਿੱਖ ਮਸਲੇ ਨੂੰ ਲੈ ਕੇ ਉਜਾਗਰ ਤਰੀਕੇ ਨਾਲ ਆਪਣੇ ਜਿਹੜਾ ਬੁੱਧੀਜੀਵੀ ਤਰੀਕੇ ਦੇ ਨਾਲ ਜਿਹੜਾ ਉਸ ਨੂੰ ਜਿਹੜਾ ਨਸ਼ਰ ਕਰਦੇ ਹੋ। ਪੰਜਾਬ ਦੇ ਉਹ ਪੰਥਕ ਹਾਲਾਤ ਹੋਏ ਪਏ ਨੇ, ਅਕਾਲੀ ਦਲ ਦੋ ਫਾੜ ਹੋ ਗਿਆ, ਜਥੇਦਾਰ ਆਪਣੇ ਬਿਆਨ ਦੇ ਰਹੇ ਨੇ ਤੇ ਗਿਆਨੀ ਰਘਵੀਰ ਸਿੰਘ ਕਹਿ ਰਹੇ ਨੇ, ਕਹਿੰਦੇ ਮੇਰਾ ਤਾਂ ਬਿਸਤਰਾ ਪੈਕ ਹੈ ਵੀ ਜਦੋਂ ਮੈਨੂੰ ਤੋਰਨਾ ਤਾਂ ਤੋਰ ਦਿਓ। ਇਸ ਮਸਲੇ ਨੂੰ ਲੈ ਕੇ ਜਿਹੜੀਆਂ ਸੰਗਤਾਂ ਨੇ ਜਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲੋਕ ਬੈਠੇ ਨੇ, ਕੀ ਸਮਝਦੇ ਹੋ? ਤੇ ਦੂਜੇ ਪਾਸੇ ਜਿਹੜੀ ਰਾਜਨੀਤਿਕ ਲੀਡਰ ਸਾਹਿਬਾਨ ਨੇ, ਉਹ ਤਾਂ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਦਾ ਹੋਣਾ ਬਹੁਤ ਜ਼ਰੂਰੀ ਹੈ, ਪਰ ਭਾਵ ਕੀ ਲੱਗਦਾ ਇੱਕ ਅੜੀ ਪਿੱਛੇ, ਇੱਕ ਬੰਦੇ ਪਿੱਛੇ ਇਹ ਸਾਰੀ ਸਥਿਤੀ ਹੋ ਰਹੀ ਹੈ, ਕੀ ਸਮਝਦੇ ਹੋ?
ਸਰ ਅਮਰਜੀਤ ਸਿੰਘ, ਇਹ ਤੁਸੀਂ ਬੜਾ ਵੱਡੀ ਗੱਲ ਆ ਕਿ ਜਿਹੜਾ ਦੋ ਦਸੰਬਰ ਦੇ ਜਿਹੜੇ ਹੁਕਮਨਾਮੇ ਅਕਾਲ ਤਖਤ ਸਾਹਿਬ ਤੋਂ ਹੋਏ ਨੇ, ਜੇ ਉਹਨਾਂ ਨੂੰ ਆਪਾਂ ਪ੍ਰੋਪਰ ਬੈਠ ਕੇ ਵਿਚਾਰ ਕਰੀਏ ਉਹਨਾਂ ਦੇ, ਉਸ ਦਿਨ ਸਿੰਘ ਸਾਹਿਬ ਜਿਹੜੇ ਗਿਆਨੀ ਰਘਬੀਰ ਸਿੰਘ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ, ਉਹਨਾਂ ਨਾਲ ਗਿਆਨੀ ਹਰਪ੍ਰੀਤ ਸਿੰਘ ਉਸ ਵਕਤ ਜਥੇਦਾਰ ਸ਼੍ਰੀ ਦਮਦਮਾ ਸਾਹਿਬ ਸੀ, ਗਿਆਨੀ ਸੁਲਤਾਨ ਸਿੰਘ ਸੀ, ਜਿਹੜੀ ਉਸ ਦਿਨ ਦੇ ਉੱਥੋਂ ਦੇ ਆਦੇਸ਼ ਹੁਕਮਨਾਮੇ ਹੋਏ ਨੇ, ਉਹ ਬਹੁਤ ਇੱਕ ਵੱਡੀ ਸੋਚ ਸੀ।
ਹੂੰ ਹੂੰ ਹੂੰ
ਗਿਆਨੀ ਰਘਬੀਰ ਸਿੰਘ ਦਾ ਇੱਕ ਬੜਾ ਵੱਡਾ ਵਿਜ਼ਨ ਸੀ, ਜਿਹੜਾ ਕਿ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਜਿਹੜੀ ਆਪਣੀ ਪਾਲਿਸੀ ਜਿਹੜੇ ਜਿਸ ਤਹਿਤ ਅਕਾਲੀ ਦਲ ਦੀ ਆਗਾਜ਼ ਜਦੋਂ ਬਣਿਆ ਸੀਗਾ, ਅਕਾਲ ਤਖਤ ਸਾਹਿਬ ਤੇ ਬਣਿਆ ਸੀਗਾ, ਉਸ ਤੋਂ ਬਾਅਦ ਉਹ ਆਪਣੀਆਂ ਉਹਨਾਂ ਮੰਗਾਂ ਨੂੰ ਸਿੱਖਾਂ ਦੀ ਨੁਮਾਇੰਦਗੀ ਕਰਨ ਤੋਂ ਬਹੁਤ ਦੂਰ ਚਲੇ ਗਿਆ।
ਹੂੰ ਬਿਲਕੁਲ।
ਉਹਦੇ 'ਚ ਜਿਹੜਾ ਤੁਸੀਂ ਵੇਖੋ ਕਿ ਵੀਹ ਸੌ ਚੌਦਾਂ ਤੋਂ ਲੈ ਕੇ ਅਕਾਲੀ ਦਲ ਦੀ ਸ਼ਾਖ ਜਿਹੜੀ ਆ ਉਹ ਸਿਆਸੀ ਤੌਰ ਤੇ ਬਹੁਤ ਕਮਜ਼ੋਰ ਹੁੰਦੀ ਹੈ।
ਹੂੰ ਹੂੰ
ਵੀਹ ਸੌ ਚੌਦਾਂ ਦੀ ਇਲੈਕਸ਼ਨ ਹਾਰੀਆਂ, ਉਸ ਤੋਂ ਬਾਅਦ ਵੀਹ ਸੌ ਸਤਾਰਾਂ ਦੀ ਇਲੈਕਸ਼ਨ ਆਉਂਦੀ ਆ, ਉਹ ਲੂਜ਼ ਕੀਤੀ। ਵੀਹ ਸੌ ਉੱਨੀ ਦੀ ਮੈਂਬਰ ਪਾਰਲੀਮੈਂਟ ਚੋਣ ਆਈ, ਉਹ ਵੀ ਲੂਜ਼, ਉਹ 'ਚ ਦੋ ਮੈਂਬਰ ਪਾਰਲੀਮੈਂਟ ਬਣ ਸਕੇ।
ਹੂੰ
ਵੀਹ ਸੌ ਬਾਈ ਦੀ ਜਿਹੜੀ ਆ ਅਸੈਂਬਲੀ ਚੋਣ ਆਈ, ਉਹਦੇ 'ਚ ਤਿੰਨ ਐਮ ਐਲ ਏ ਬਣੇ, ਜਿਨ੍ਹਾਂ ਚੋਂ ਇੱਕ ਹੀ ਰਹਿ ਗਿਆ।
ਹੂੰ ਬਿਲਕੁਲ।
ਉਸ ਤੋਂ ਮਗਰੋਂ ਤੁਸੀਂ ਦੇਖੋ ਵੀਹ ਸੌ ਚੌਵੀ ਦੀ ਪਾਰਲੀਮੈਂਟ ਆਈ, ਇੱਕ ਮੈਂਬਰ ਪਾਰਲੀਮੈਂਟ। ਉਹ ਅਕਾਲੀ ਦਲ ਜਿਹੜਾ ਕਿ ਅਕਾਲ ਤਖਤ ਸਾਹਿਬ ਦੀ ਜਿਹਦੀ ਸਿਰਜਣਾ ਹੋਈ ਸੀਗੀ, ਉਹ ਉਹ ਸਿੱਖਾਂ ਦੀ ਨੁਮਾਇੰਦਗੀ ਕਰਦਾ ਸੀ, ਪੰਜਾਬ ਦੇ ਲੋਕਾਂ ਦੇ ਨੁਮਾਇੰਦ ਤਰਜਮਾਨ ਕਰਦਾ ਸੀ। ਉਹਨੂੰ ਕਮਜ਼ੋਰ ਹੋਣਾ ਪੰਜਾਬ ਦੀ ਜਿਹੜੀ ਸਿਆਸੀ ਤਾਕਤ ਕਮਜ਼ੋਰ ਹੋਣੀ ਸੀ, ਕਿਉਂਕਿ ਜਿਹੜੀ ਰੀਜਨਲ ਪਾਰਟੀ ਹੁੰਦੀ ਆ, ਉਹ ਅਕਾਲੀ ਦਲ ਸਿੱਖਾਂ ਦੀ ਨੁਮਾਇੰਦਗੀ ਸੀ ਤੇ ਪੰਜਾਬ ਦੀ ਨੁਮਾਇੰਦਗੀ ਵੀ ਕਰਦੇ ਸੀ।
ਹੂੰ ਹੂੰ
ਉਹਦਾ ਕਮਜ਼ੋਰ ਹੋਣਾ ਸਮਝੋ ਕਿ ਪੰਜਾਬ ਦੀਆਂ ਮੰਗਾਂ ਦਾ ਪ੍ਰਤੀ ਜਿਹੜਾ ਸੀ ਉਹ ਦੂਰ ਹੋਣਾ, ਕਿਉਂਕਿ ਜਿਹੜੀਆਂ ਦੂਸਰੀਆਂ ਪਾਰਟੀਆਂ ਨੈਸ਼ਨਲ ਨੇ, ਉਹ ਕਦੇ ਵੀ ਉਹ ਉਸ ਸਟੇਟ ਵਾਸਤੇ ਸੀਰੀਅਸ ਨਹੀਂ ਹੁੰਦੀਆਂ, ਉਹ ਤਾਂ ਰਾਜ ਕਰਨ ਲਈ, ਲੁੱਟਣ ਲਈ ਆਉਂਦੀਆਂ ਨੇ।
ਹੂੰ ਬਿਲਕੁਲ। ਹਾਂ ਬਿਲਕੁਲ ਠੀਕ ਹੈ।
ਅਕਾਲੀ ਦਲ ਦੀ ਸ਼ਾਖ ਬਣਨੀ ਜ਼ਰੂਰੀ ਸੀ, ਲੋਕੀ ਵੀ ਫਿਕਰਮੰਦ ਸੀ, ਸਿੱਖਾਂ 'ਚ ਵੀ ਚਿੰਤਾ ਸੀ ਇਸ ਗੱਲ ਦੀ। ਉਹ ਜਿਹੜਾ ਸਿੰਘ ਸਾਹਿਬ ਨੇ ਉਦੋਂ ਦਾ ਫੈਸਲਾ ਲਿਆ, ਉਹ ਬੜਾ ਵਿਜ਼ਨਰੀ ਸੀ, ਤਾਂ ਕਿ ਅਕਾਲੀ ਦਲ ਜਿਹਦੀ ਹੋਂਦ, ਜਿਹੜਾ ਉਹਨਾਂ ਨੇ ਕਿਹਾ ਕਿ ਇਹਨਾਂ ਏਡੇ ਵੱਡੇ ਗੁਨਾਹ ਕੀਤੇ ਨੇ ਤੇ ਇਹ ਆਪਣਾ ਨੈਤਿਕ ਅਧਿਕਾਰ ਖੋ ਚੁੱਕੇ ਨੇ, ਪਰ ਉਹਨਾਂ ਨੇ ਕਿਹਾ ਨਹੀਂ, ਅਕਾਲੀ ਦਲ ਜ਼ਰੂਰੀ ਆ।
ਹੂੰ
ਉਹਨਾਂ ਨੇ ਇੱਕ ਸੱਤ ਮੈਂਬਰੀ ਕਮੇਟੀ ਬਣਾਈ, ਜਿਹੜੀ ਕਿ ਉਹਨਾਂ ਕਿਹਾ ਵੀ ਇਹ ਇਹ ਚੋਣ ਕਰਾਊਗੀ, ਨਵੀਂ ਚੋਣ, ਨਵੀਂ ਭਰਤੀ ਕਰਾਊਗੀ, ਭਰਤੀ ਕਰਾਉਣ ਤੋਂ ਬਾਅਦ ਇਹ ਨਵੀਂ ਚੋਣ ਹੋਊਗੀ।
ਹੂੰ
ਉਹਨਾਂ ਨੂੰ ਇਹ ਸੀ ਕਿ ਜਿਹੜੇ ਬੰਦੇ ਆ ਇਸ ਵਕਤ ਕਾਬਜ਼ ਨੇ, ਇਹਨਾਂ ਤੋਂ ਲੈਦਾ ਨਵੀਂ ਲੀਡਰਸ਼ਿਪ ਕ੍ਰੀਏਟ ਹੋਵੇ।
ਸੋਹਲ ਸਾਹਿਬ, ਕੀ ਲੱਗਦਾ ਇਹ ਪੰਥਕ ਜਿਹੜੇ ਇਸ਼ੂ ਨੇ ਅਕਾਲੀ ਦਲ ਦੇ ਖਾਸ ਤੌਰ ਤੇ, ਇਹ ਹੱਲ ਕਿਵੇਂ ਹੋਣਗੇ? ਕਿਉਂਕਿ ਲਗਾਤਾਰ ਬਿਆਨ ਤੇ ਬਿਆਨ ਆ ਰਹੇ ਹੈ। ਅਕਾਲੀ ਦਲ ਕਹਿ ਰਿਹਾ ਅਸੀਂ ਤਾਂ ਭਰਤੀ ਕਰ ਚੁੱਕੇ ਹਾਂ, ਸਾਡੀ ਤਾਂ ਪੈਂਤੀ ਲੱਖ ਤੋਂ ਉੱਪਰ ਭਰਤੀ ਹੋ ਗਈ, ਜਾਂ ਦੂਜੇ ਪਾਸੇ ਸਿੰਘ ਸਾਹਿਬਾਨ ਕਰ ਰਹੇ ਨੇ ਤਾਂ ਬੋਗਸ ਭਰਤੀ ਹੈ। ਫਿਰ ਇਹ ਸਾਰੇ ਮਸਲੇ ਕਿਵੇਂ ਹੋਣਗੇ? ਮਤਲਬ ਪੰਥ ਦੇ ਮਸਲੇ ਤਾਂ ਉਲਝ ਨਹੀਂ ਰਹੇ ਤੇ ਦੂਜੇ ਆਪਣੇ ਮਸਲੇ ਤੇ ਜਿਹੜਾ ਸਾਰੇ ਪੰਥ ਜਿਹੜਾ ਉਲਝਿਆ ਪਿਆ ਪੂਰਾ।
ਉਹ ਸਰ ਅਮਰਜੀਤ ਸਿੰਘ, ਇਹ ਆ ਕਿ ਜੇ ਤੇ ਆਪਾਂ ਜਿਹੜਾ ਅਕਾਲੀ ਦਲ ਜੇ ਤੋਂ ਸਹੀ ਮਾਇਨੇ 'ਚ ਅਕਾਲੀ ਦਲ ਬਣਦਾ, ਫਿਰ ਉਹਦੀ ਅਕਾਲੀ ਦਲ ਦੀ ਲੀਡਰਸ਼ਿਪ ਪਿਛਲੇ ਸਮੇਂ 'ਚ ਰਹੀ ਆ।
ਹੂੰ ਹੂੰ
ਹੁਣ ਇਹ ਤੇ ਇੱਕ ਪਰਿਵਾਰ ਦਾ ਬਣ ਗਿਆ, ਤੁਸੀਂ ਵੇਖੋ ਵਨ ਮੈਨ ਸ਼ੋਅ ਆ, ਪਰਿਵਾਰ ਦੀ ਉਹੀ ਪਾਰਲੀਮੈਂਟਰੀ ਬੋਰਡ ਆ, ਉਹੀ ਕੋਰ ਕਮੇਟੀ ਆ ਤੇ ਉਹੀ ਪੀਏਸੀ ਆ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਜੋ ਜਦੋਂ ਤੁਸੀਂ ਪਿਛਲੇ ਇਲੈਕਸ਼ਨ ਦੇਖੋ, ਇੱਕ ਸੁਖਬੀਰ ਸਿੰਘ ਇੱਥੇ ਜਾਂਦੇ ਜਾਂਦੇ ਜੀ ਇੱਥੋਂ ਕੈਂਡੀਡੇਟ ਆ ਬਣਾਤਾ, ਇੱਥੋਂ ਆ ਬਣਾਤਾ, ਉਹਦਾ ਸੀ।
ਉਹ ਜਿਹੜਾ ਅਕਾਲੀ ਦਲ ਬਣਿਆ ਉਹ ਲੋਕਾਂ ਦੀ ਨੁਮਾਇੰਦਗੀ ਨਹੀਂ ਕਰਦਾ।
ਹੂੰ
ਤੇ ਜਿਹੜੀ ਉਸ ਤੋਂ ਮਗਰੋਂ ਤੁਸੀਂ ਜਿਹੜੇ ਦੋ ਦਸੰਬਰ ਨੂੰ ਅਕਾਲ ਤਖਤ ਸਾਹਿਬ ਦੇ ਆਦੇਸ਼ ਆਏ ਨੇ ਅਕਾਲ ਤਖਤ ਸਾਹਿਬ ਨੂੰ, ਜੇ ਕਿਤੇ ਅਕਾਲੀ ਦਲ ਉਹਨਾਂ ਨੂੰ ਆਪਣੀ ਝੋਲੀ 'ਚ ਪਾ ਲੈਂਦਾ, ਉਹਨਾਂ ਨੂੰ ਪਰ ਉਹਨਾਂ ਲਈ ਸਮਰਪਿਤ ਹੋ ਜਾਂਦਾ ਤਾਂ ਬੜਾ ਬਦਲ ਸਕਦਾ ਸੀ। ਪਰ ਇਹ ਅਕਾਲੀ ਦਲ ਦੀ ਸ਼ਾਖ ਜਿਹੜੀ ਆ ਇਹਨਾਂ ਨੇ ਬਹੁਤ ਕਮਜ਼ੋਰ ਗਏ, ਇਹ ਭਗੌੜੇ ਹੋ ਗਏ।
ਹੂੰ
ਤੁਸੀਂ ਵੇਖੋ ਉਦੋਂ ਕਹਿੰਦੇ ਕਿ ਅਸੀਂ ਜਿਹੜੀਆਂ ਵੀ ਜਿਹੜੀਆਂ ਮੈਂ ਜੋ ਵੀ ਹੁਣ ਤੱਕ ਦੀਆਂ ਸਾਡੀਆਂ ਖਨਾਮੀਆਂ ਨੇ, ਸਾਡੇ ਗੁਨਾਹ ਮੈਂ ਆਪਣੀ ਝੋਲੀ 'ਚ ਪਾਉਣਾ।
ਸੋਹਲ ਸਾਹਿਬ, ਮੇਰਾ ਸਵਾਲ ਇਹ ਹਾਂ ਹਾਂ
ਇੱਕ ਮਿੰਟ ਜੀ, ਮੈਂ ਤਾਂ ਉੱਥੋਂ ਤੇ ਕਹਿੰਦੇ ਗੁਨਾਹ ਮੈਂ ਝੋਲੀ 'ਚ ਪਾਉਣਾ, ਮੁਕਤਸਰ ਜਾ ਕੇ ਚੌਦਾਂ ਜਨਵਰੀ ਨੂੰ ਕਹਿੰਦੇ ਜੀ ਮੈਂ ਝੂਠ ਬੋਲਿਆ, ਅਸੀਂ ਗੁਨਾਹ ਕੀਤੇ ਵੀ ਨਹੀਂ ਸੀ, ਅਸੀਂ ਮੰਨ ਲਏ।
ਹਾਂ ਉਹਦਾ ਕੰਟਰੋਵਰਸੀ।
ਇਹਦਾ ਮਤਲਬ ਜਦੋਂ ਮੁਕਤਸਰ ਤੋਂ ਅੱਗੇ ਫਰੀਦਕੋਟ ਜਾਣਗੇ ਕਹਿਣਗੇ ਜੀ ਮੈਂ ਮੁਕਤਸਰ ਝੂਠ ਬੋਲਿਆ।
ਹਾਂ
ਇਹ ਤੁਸੀਂ ਵੇਖੋ ਝੂਠ ਦੀ ਰਾਜਨੀਤੀ ਆ। ਇਹ ਅਕਾਲ ਤਖਤ ਸਾਹਿਬ ਨੂੰ ਜਿਹੜਾ ਤਿਲਾਂਜਲੀ ਦੇ ਰਹੇ ਆ, ਜਿਹੜੀ ਕਿ ਪੰਥ ਵਿੱਚ ਬਹੁਤ ਹਾਨੀਕਾਰਕ ਆ, ਇਹਨਾਂ ਨੂੰ ਬਹੁਤ ਨੁਕਸਾਨ ਹੋ। ਤੁਸੀਂ ਉਹ ਦੇਖਾ ਜਿਹੜੀ ਤੁਹਾਡੀ ਤੁਸੀਂ ਗੱਲ ਕਰ ਰਹੇ ਆ ਭਰਤੀ ਵਾਲੀ, ਜਿਹੜੇ ਤੇਤੀ ਲੱਖ ਕਹਿ ਰਹੇ ਨੇ, ਕਾਗਜ਼ਾਂ 'ਚ ਕਹਿ ਰਹੇ ਨੇ, ਲੇਕਿਨ ਸਤਾਈ ਤਰੀਕ ਨੂੰ ਤੁਹਾਡੇ ਸਾਹਮਣੇ ਜਦੋਂ ਉਹਨਾਂ ਪ੍ਰੈਸ ਕਾਨਫਰੰਸ ਕੀਤੀ ਆ ਤਾਂ ਉਹ ਕਹਿ ਰਹੇ ਸੀ ਦਸ ਕੁ ਲੱਖ ਦੇ ਕਰੀਬ ਸਾਡੇ ਕੋਲ ਹੋ ਗਈ।
ਹਾਂ ਜੀ, ਸਤਾਈ ਤੋਂ ਲੈ ਕੇ ਉਸ ਤੋਂ ਬਾਅਦ ਦੇਖੋ ਕਿੰਨਾ ਹੋ ਗਿਆ।
ਇਹਦਾ ਮਤਲਬ ਵੀ ਤੇਤੀ ਤੋਂ ਦਸ ਆ ਗਈ, ਉਹ ਵੀ ਅਜੇ ਦਸ ਲੱਖ ਤੱਕ ਉਹ ਪ੍ਰੋਪਰ ਗਿਣਤੀ ਨਹੀਂ ਸੀ। ਅਗਲੇ ਦਿਨਾਂ ਦੇ ਪੂਰਾ ਇਹ ਤੁਸੀਂ ਦੇਖੋ ਇਹ ਝੂਠ ਦਾ ਪਲੰਦਾ, ਕਿਉਂਕਿ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਨੇ ਮੇਰੇ ਆਦੇਸ਼ ਹੋਏ ਸੀ ਕਿ ਸੱਤ ਮੈਂਬਰੀ ਕਮੇਟੀ ਜਿਹੜੀ ਭਰਤੀ ਕਰੂਗੀ ਉਹ with Aadhaar card with telephone number ਤਾਂ ਲਾ ਕੇ ਬਣੂਗੀ, ਤਾਂ ਕਿ ਪ੍ਰੋਪਰ ਲੀਡਰਸ਼ਿਪ ਦੀ ਭਰਤੀ ਹੋਵੇ, ਪ੍ਰੋਪਰ ਲੀਡਰਸ਼ਿਪ ਬਣ ਸਕੇ।
ਹੂੰ ਹੂੰ ਬਿਲਕੁਲ। ਪਰ ਮੈਂਬਰ ਸਾਹਿਬਾਨਾਂ ਦਾ ਪਤਾ ਕੀ ਹੈ, ਮੈਂਬਰ ਸਾਹਿਬਾਨ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਆਪਣਾ ਤਰਕ ਪਤਾ ਕੀ ਦੇ ਰਹੇ ਨੇ? ਕਹਿੰਦੇ ਸੰਗਤਾਂ ਜਿਹੜੀਆਂ ਦਸ ਦਸ ਰੁਪਏ ਦੇ ਕੇ ਜਸਵੰਤ ਜਿਹੜੀਆਂ ਪਰਚੀਆਂ ਕਟਾ ਰਹੀਆਂ ਨੇ, ਪੈਂਤੀ ਲੱਖ ਜਿਹੜਾ ਤੀਹ ਪੈਂਤੀ ਲੱਖ ਬੰਦਾ ਕਹਿੰਦਾ ਉਹ ਸੰਗਤਾਂ ਨੇ ਦਸ ਦਸ ਰੁਪਏ ਦੇ ਕੇ ਜਿਹੜਾ ਤਾਂ ਭਰਤੀ ਸ਼ੁਰੂ ਕੀਤੀ ਹੈ, ਕਹਿੰਦਾ ਤੁਸੀਂ ਉਹਨੂੰ ਬੋਗਸ ਦੱਸ ਰਹੇ ਹੋ।
ਨਹੀਂ, ਪਰ ਉਹ ਚ ਅਮਰਜੀਤ ਸਿੰਘ ਜੀ ਜਿਹੜੀ ਆਪਾਂ ਗਿਣਤੀ ਦੱਸ ਰਹੇ ਹਾਂ ਇਹ ਤੇ ਕਾਗਜ਼ਾਂ ਹੀ ਦੱਸ ਰਹੇ।
ਹਾਂ,
ਤੁਸੀਂ ਕਿਸੇ ਪਿੰਡ ਚੱਲ, ਮੈਂ ਤੁਹਾਨੂੰ ਇੱਕ ਗਿਣਨਾ ਚ ਆਪਾਂ ਇੱਕ ਆਪਾਂ ਦੋਨੋਂ ਜਣੇ ਇੱਕ ਪਿੰਡ 'ਚ ਚਲੇ ਜਾਂਦੇ ਹਾਂ, ਆਪਾਂ ਇੱਕ ਪਿੰਡ ਯੂਨਿਟ ਤੋਂ ਉੱਥੇ ਪੁੱਛ ਲਈਏ ਵੀ ਤੁਹਾਡੇ ਕੋਲ ਭਰਤੀ ਆਈ, ਕਿੰਨੇ ਕੁ ਭਰਤੀ ਹੋਏ ਨੇ, ਆਪਾਂ ਇੱਕ ਪਿੰਡ ਤੋਂ ਹੀ ਪਤਾ ਲੱਗ ਜਾਣਾ ਵੀ ਉਸ ਪਿੰਡ 'ਚ ਕਿੱਥੇ ਲੋਕਾਂ ਤੋਂ ਪੁੱਛ ਕੇ ਵੇਖੋ ਲੋਕਾਂ ਤੇ ਜੀ ਅਸੀਂ ਅਕਾਲ ਤਖਤ ਸਾਹਿਬ ਦੇ ਵਿਰੋਧ 'ਚ ਕੋਈ ਭਰਤੀ ਨਹੀਂ ਕਰ ਰਹੇ, ਕਿਤੇ ਭਰਤੀ ਹੋ ਨਹੀਂ ਰਹੀ।
ਹੂੰ ਹੂੰ ਹੂੰ
ਇਹ ਤਾਂ ਸਿਰਫ ਪ੍ਰੋਪਰ ਜਿਹੜੇ ਉਹਨਾਂ ਨੇ ਉਹਨਾਂ ਦੇ ਐਮ ਐਲ ਏ ਨੇ ਫਲਾਣੀ ਕਰੀਮ ਆ, ਉਹਨਾਂ ਨੂੰ ਉਹਨਾਂ ਪੰਜ ਪੰਜ ਲੱਖ ਰੁਪਈਆ ਲਾਇਆ ਸੀ, ਉਹ ਪੈਸੇ ਲੈ ਲੈਣੇ, ਉਹ ਜਿਹੜਾ ਤੇਤੀ ਲੱਖ ਹੋ ਗਈ, ਤਿੰਨ ਕਰੋੜ ਤੀਹ ਲੱਖ ਰੁਪਈਆ ਆ ਜਾਊਗਾ ਇਹਨਾਂ ਕੋਲ ਫੰਡ।
ਹੂੰ ਹੂੰ ਉਹ
ਲੇਕਿਨ ਉਹਨਾਂ ਨੇ ਆਪਣੀ ਕੀ ਦੇਣਾ, ਜਿਹੜੇ ਜਿਹੜੇ ਡੈਲੀਗੇਟਾਂ ਦੀਆਂ ਲਿਸਟਾਂ ਦੇ ਦੇਣੀਆਂ, ਕਿਉਂਕਿ ਉਹਦੇ 'ਚ ਵੇਖੋ ਜਿਹੜਾ ਉਹਨਾਂ ਕਿਹਾ ਸਿਰਫ ਨਾਂ ਤੇ ਫਾਦਰਸ ਨੇਮ ਤੇ ਪਿੰਡ ਲਿਖਣਾ, ਹੋਰ ਕੋਈ ਵੇਰਵਾ ਨਹੀਂ।
ਅੱਛਾ, ਹੂੰ
ਜਿਹੜਾ ਪਰਫਾਰਮਾ ਬਣਾਇਆ ਉਹ 'ਚ ਕੋਈ ਵੇਰਵਾ ਨਹੀਂ।
ਹੂੰ
ਉਹ ਤੇ ਉਹ ਤੇ ਜਿਹੜੀਆਂ ਉਹਨਾਂ ਨੇ ਵੋਟਰ ਲਿਸਟਾਂ ਬਣੀਆਂ ਨੇ ਉਹ ਤੋਂ ਨਾਂ ਭਰ ਕੇ ਉਹਨਾਂ ਡੈਲੀਗੇਟਾਂ ਦੀਆਂ ਲਿਸਟਾਂ ਦੇ ਦੇਣੀਆਂ ਤੇ ਝੂਠੋ ਝੂਠ ਕਰਕੇ ਜੀ ਆਹ ਸਾਡੇ ਡੈਲੀਗੇਟ ਬਣ ਗਏ, ਆਹ ਸਾਡੀ ਚੋਣ ਹੋ ਗਈ ਤੇ ਆਹ ਸਾਡਾ ਪ੍ਰਧਾਨ ਬਣ ਗਿਆ।
ਤਾਂ
ਪਰ ਪਰ ਇੱਕ ਗੱਲ ਅਮਰਜੀਤ ਸਿੰਘ, ਜੋ ਸਿੰਘ ਸਾਹਿਬ ਨੇ ਪਹਿਲੀ ਤਰੀਕ ਨੂੰ, ਪਹਿਲੀ ਮਾਰਚ ਨੂੰ ਜਿਹੜਾ ਸਿੰਘ ਸਾਹਿਬ ਨੇ ਪ੍ਰੈਸ ਦੇ ਨਾਲ ਐਡਰੈਸ ਕਰਦਿਆਂ ਕਿਹਾ ਕਿ ਇਹ ਭਰਤੀ ਜਿਹੜੀ ਹੈ ਪੰਜ ਮੈਂਬਰੀ ਕਮੇਟੀ ਕਰੂਗੀ।
ਹੂੰ
ਜਦੋਂ ਉਹਨਾਂ ਨੂੰ ਪੁੱਛਿਆ ਗਿਆ ਵੀ ਅਕਾਲੀ ਦਲ ਨੇ ਤੇਤੀ ਲੱਖ, ਉਹਨੇ ਕਿਹਾ ਜੀ ਉਹ ਭਰਤੀ ਅਕਾਲ ਤਖਤ ਦੇ ਆਦੇਸ਼ਾਂ ਦੇ ਅਨੁਸਾਰ ਨਹੀਂ, ਅਕਾਲ ਤਖਤ ਦੇ ਆਦੇਸ਼ਾਂ ਅਨੁਸਾਰ ਆ ਪੰਜ ਮੈਂਬਰੀ ਕਮੇਟੀ ਨੇ ਭਰਤੀ ਕਰਨੀ ਆ, ਇਹ ਚੋਣ ਕਰੂਗੀ, ਛੇ ਮਹੀਨੇ ਦੇ ਵਿੱਚ ਭਰਤੀ ਕਰਕੇ ਨਵੀਂ ਲੀਡਰਸ਼ਿਪ ਬਣਾਊ।
ਹੂੰ ਸੋਹਲ ਸਾਹਿਬ, ਠੀਕ ਹੈ ਤੁਹਾਡੀ ਗੱਲ, ਤੁਸੀਂ ਕਿਹਾ ਵੀ ਭਰਤੀ ਕਰੇਗੀ, ਸੱਤ ਮੈਂਬਰੀ ਕਮੇਟੀ ਬਣਾਏਗੀ, ਠੀਕ ਹੈ, ਜਿਨ੍ਹਾਂ ਦੇ ਵਿੱਚੋਂ ਦੋ ਮੈਂਬਰ ਨੇ, ਜਿਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਸਤੀਫਾ ਦੇ ਗਏ।
ਹਾਂਜੀ।
ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਕਹਿੰਦਾ ਮੈਂ ਆਪਣੇ ਕਿਉਂ ਗਲ ਪਾਵਾਂ ਸੋਧਾ, ਕਿ ਮੈਨੂੰ ਕਿਉਂ ਬਦਨਾਮ ਕਰ ਰਹੇ ਹੋ, ਸ਼ਾਇਦ ਮੇਰਾ ਵੀ ਨੰਬਰ ਲੱਗ ਜੇ। ਫਿਰ ਅਗਲਾ ਚਿਹਰਾ ਇਹਨਾਂ ਕੋਲ ਕੋਈ ਹੈ ਨਹੀਂ, ਕਿਉਂਕਿ ਮਨਾਉਣ ਦੀ ਕੋਸ਼ਿਸ਼ ਧਾਮੀ ਨੂੰ ਲਗਾਤਾਰ ਕੀਤੀ ਜਾ ਰਹੀ ਹੈ, ਕਦੇ ਮੈਂਬਰ ਜਾ ਰਹੇ ਨੇ, ਕਦੇ ਸ਼੍ਰੋਮਣੀ ਅਕਾਲੀ ਦਲ ਦਾ ਵਫਦ ਜਾ ਰਿਹਾ, ਕਦੇ ਕਹਿੰਦੇ ਵਿੱਚ ਬੁੱਧੀਜੀਵੀ ਵੀ ਲਗਾਤਾਰ ਜਾ ਰਹੇ ਨੇ, ਪਰ ਕੀ ਉਹਨਾਂ ਕੋਲ ਹੋਰ ਕੋਈ ਬੰਦਾ ਨਹੀਂ ਹੈਗਾ?
ਹਾਂਜੀ ਹਾਂਜੀ
ਜੇ ਨਹੀਂ ਮੰਨ ਰਿਹਾ ਕਿ ਦੂਜਾ ਬੰਦਾ ਲਾ ਦੋ, ਕੋਈ ਬੁੱਧੀ, ਕੋਈ ਹੋਰ ਸਿਆਣਾ ਬੰਦਾ।
ਇਹ ਜੇ ਅਮਰਜੀਤ ਸਿੰਘ ਜੀ ਜੀ ਤੁਸੀਂ ਗੱਲ ਕੀਤੀ ਬੜੀ ਸਿਆਣੀ ਆ। ਇਹ ਇਸ ਵਕਤ ਜਿਹੜੇ ਇਹ ਲੋਕੀ ਸਵਾਲ ਕਰ ਰਹੇ ਨੇ ਕਿ ਜੇ ਇੱਕ ਧਾਮੀ ਸਾਹਿਬ ਚੱਲ ਗਏ, ਉਸ ਤੋਂ ਬਾਅਦ ਸਾਡੇ ਕੋਲ ਕੋਈ ਇਸ ਪਾਇਦਾਰ ਨਹੀਂ।
ਹਾਂ ਬਿਲਕੁਲ,
ਲੇਕਿਨ ਤੁਸੀਂ ਦੇਖਿਆ ਹੋਣਾ ਜਿੱਦਣ ਐਗਜ਼ੈਕਟਿਵ ਦੀ ਮੀਟਿੰਗ ਹੋਈ ਸ਼੍ਰੋਮਣੀ ਕਮੇਟੀ ਦੀ, ਜਿਸ ਦਿਨ ਉਹਨਾਂ ਨੇ ਧਾਮੀ ਸਾਹਿਬ ਦਾ ਅਸਤੀਫਾ ਪ੍ਰਵਾਨ ਕਰਨਾ ਸੀ, ਉਹਨੂੰ ਪੈਂਡਿੰਗ ਕਰ ਲਿਆ।
ਹੂੰ ਹੂੰ
ਜਿਨ੍ਹਾਂ ਨੇ ਪ੍ਰੈਸ ਕਾਨਫਰੰਸ ਕੀਤੀ, ਇੱਕ ਕੁਲਵੰਤ ਸਿੰਘ ਮੰਨਣ ਸੀ, ਚੀਫ ਮੁੱਖ ਸਕੱਤਰ ਸੀਗੇ, ਰਘੂਜੀਤ ਸਿੰਘ ਜਿਹੜੇ ਉਹ ਸੀ, ਦੋਨਾਂ ਨੂੰ ਨਾ ਤੇ ਮਤੇ ਪੜ੍ਹਨੇ ਆ ਰਹੇ ਸੀ, ਜਿਹੜੇ ਵਿਰਕ ਸਾਹਿਬ ਵੀ ਉਹਨੂੰ ਪੰਜਾਬੀ ਪੜ੍ਹਨੀ ਨਹੀਂ ਸੀ ਆ ਰਹੀ।
ਹਾਂ ਮੈਂ ਹਾਂ ਬਿਲਕੁਲ ਫਿਰ ਹੂੰ ਹੂੰ
ਉਹ ਤੁਸੀਂ ਉਹ ਤੋਂ ਤੁਸੀਂ ਉਦੋਂ ਤੋਂ ਅੰਦਾਜ਼ਾ ਲਾ ਲਓ ਕਿ ਇਹ ਕਿਹੜੀ ਲੀਡਰਸ਼ਿਪ ਆ ਜਿਨ੍ਹਾਂ ਨੂੰ ਇਸ ਸਿਧਾਂਤ ਦਾ, ਪਰੰਪਰਾਵਾਂ ਦਾ ਨਹੀਂ ਪਤਾ ਕਿ ਸਾਡੀ ਮੀਟਿੰਗ ਦੀ ਕਾਰਵਾਈ ਕੀ ਆ।
ਹੂੰ
ਉਹ ਤੁਸੀਂ ਫਿਰ ਵੇਖੋ, ਉਹ ਨਾ ਤੁਹਾਨੂੰ ਉੱਨੀ ਸੌ ਪੱਚੀ ਦਾ ਐਕਟ ਪੜ੍ਹ ਕੇ ਸੁਣਾ ਰਹੇ ਨੇ।
ਹੂੰ
ਉਸ ਤੋਂ ਮਗਰੋਂ ਫਿਰ ਕਿੱਡੀ ਇੱਕ ਮਾੜੀ ਹਰਕਤ ਕੀਤੀ ਆ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਨੂੰ ਉਹਨਾਂ ਕਿਹਾ ਜੀ ਇਹਨਾਂ ਦਾ ਅਧਿਕਾਰ ਖੇਤਰ ਇਹ ਇੰਨਾ ਕਿਹਾ ਕਿ ਜੇ ਇੱਕ ਮਤੇ ਪਾਉਣ ਤੇ ਨਾਲ ਤਸੱਲੀ ਨਹੀਂ ਹੋਈ, ਫਿਰ ਉਹਨਾਂ ਦੇ ਘਰ ਦੱਸਣ ਗਏ, ਉਹਨਾਂ ਨੂੰ ਦੱਸਣ ਗਏ ਕਿ ਸਿੰਘ ਸਾਹਿਬ ਜੀ ਤੁਹਾਡੀ ਕੋਈ ਹੈਸੀਅਤ ਨਹੀਂ ਹੈਗੀ, ਅਸੀਂ ਤੁਹਾਨੂੰ ਲਾਹ ਸਕਦੇ ਹਾਂ।
ਹਾਂ ਬਿਲਕੁਲ ਹੂੰ ਹਾਂ
ਇਹ ਨਹੀਂ ਕਿਹਾ ਕਿ ਅਸੀਂ ਲਾ ਵੀ ਸਕਦੇ ਹਾਂ, ਅਸੀਂ ਲਾਹ ਸਕਦੇ ਹਾਂ ਤੇ ਤੁਹਾਡਾ ਜਿਹੜਾ ਅਧਿਕਾਰ ਖੇਤਰ ਹੈ ਉਹਨਾਂ ਨੇ ਉਹ ਤੁਹਾਡਾ ਇੱਥੋਂ ਤੱਕ ਆ। ਜਿਹਦੇ ਬਾਰੇ ਅਗਲੇ ਦਿਨ ਸਿੰਘ ਸਾਹਿਬ ਨੇ ਪ੍ਰੈਸ ਨੂੰ ਐਡਰੈਸ ਕਰਦਿਆਂ ਕਿਹਾ ਕਿ ਮੈਨੂੰ ਤੇ ਅੱਜ ਤੱਕ ਪਤਾ ਸੀ ਕਿ ਸ਼ਾਇਦ ਜਿਹੜਾ ਅਕਾਲ ਤਖਤ ਆ ਇਹ ਵਰਲਡ ਭਰ ਦੇ ਸਿੱਖਾਂ ਦੀ ਜਿਹੜੀ ਨੁਮਾਇੰਦਗੀ ਕਰਦਾ, ਇਹਦੇ ਜਿਹੜੇ ਵੀ ਆਦੇਸ਼ ਆਉਂਦੇ ਨੇ ਉਹ ਸੰਸਾਰ ਭਰ ਦੇ ਸਿੱਖ ਨੂੰ ਨਤਮਸਤਕ ਹੁੰਦੇ ਨੇ।
ਹੂੰ ਹੂੰ
ਪਰ ਮੈਨੂੰ ਹੁਣ ਪਤਾ ਲੱਗਾ ਇਸ ਸ਼੍ਰੋਮਣੀ ਕਮੇਟੀ ਦੀ ਸਿਆਣਪ ਤੋਂ ਜਿਹੜੇ ਬਹੁਤ ਹੋਏ ਨਹੀਂ ਵੀ ਤੁਹਾਡਾ ਚਾਰ ਦੀਵਾਰੀ ਤੱਕ ਅਕਾਲ ਤਖਤ ਸਾਹਿਬ ਦੀ ਇਮਾਰਤ ਤੱਕ ਆ, ਇੱਥੇ ਹੀ ਆਦੇਸ਼ ਹੈ ਤੇ ਇੱਥੇ ਹੀ ਖਤਮ ਹੋ ਜਾਂਦਾ।
ਅੱਛਾ ਮਨਜੀਤ ਸਿੰਘ, ਤੁਸੀਂ ਕੀ ਲੱਗਦਾ ਹੈ ਜਿਵੇਂ ਗਿਆਨੀ ਰਘਬੀਰ ਸਿੰਘ ਦੇ ਬਿਆਨ ਲਗਾਤਾਰ ਆ ਰਹੇ ਨੇ, ਤੁਸੀਂ ਆਪਣੇ ਸੰਦਰਭ ਨਾਲ ਤੁਹਾਨੂੰ ਲੱਗਦਾ ਵੀ ਗਿਆਨੀ ਜਿਹੜੇ ਰਘਬੀਰ ਸਿੰਘ ਨੇ ਕੀ ਉਹ ਇਸ ਨੂੰ ਵਾਚ ਕਰ ਰਹੇ ਨੇ ਜਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਉਹ ਇਸ ਸਾਰੇ ਜਿਹੜਾ ਸਿਨੈਰੀਓ ਤੋਂ ਆਊਟ ਹੋ ਸਕਦੇ ਨੇ? ਕੀ ਲੱਗਦਾ ਤੁਹਾਨੂੰ ਕਿ ਜਿਸ ਤਰ੍ਹਾਂ ਹਾਲਾਤ ਜਿਹੜੇ ਨੇ, ਗਿਆਨੀ ਹਰਪ੍ਰੀਤ ਸਿੰਘ ਜਿਹੜੇ ਲਗਾਤਾਰ ਬਿਆਨਬਾਜ਼ੀ ਕਰ ਰਹੇ ਨੇ, ਜੋ ਉਹਨਾਂ ਨੂੰ ਜਲੀਲ ਕੀਤਾ ਗਿਆ, ਉਹਨੇ ਇਹ ਵੀ ਗੱਲ ਕਹਿਤੀ ਕੋਈ ਗੱਲ ਨਹੀਂ ਮੈਂ ਇਕੱਲਾ ਨਹੀਂ ਹੈ, ਪਹਿਲਾਂ ਵੀ ਬਹੁਤ ਜਥੇਦਾਰ ਜਲੀਲ ਹੋਏ ਨੇ, ਹੁਣ ਗਿਆਨੀ ਰਘਬੀਰ ਸਿੰਘ ਦੀ ਵੀ ਵਾਰੀ ਆ ਸਕਦੀ ਹੈ। ਕੀ ਲੱਗਦਾ ਵੀ ਹੁਣ ਇਸ ਆਊਟ ਬਾਹਰ ਆ ਸਕਦੇ ਨੇ ਕੀ ਤੁਹਾਡੇ ਸੰਦਰਭ ਦੇ ਨਾਲ?
ਦੇਖੋ ਜੀ, ਪਹਿਲੀ ਗੱਲ ਹੈ ਗਿਆਨੀ ਰਘਬੀਰ ਸਿੰਘ ਹੋਣੀ ਨਾ ਬਹੁਤ ਸੂਝਵਾਨ ਨੇ, ਉਹ ਬੜੀ ਸਹਿਜ ਅਵਸਥਾ 'ਚ ਰਹਿੰਦੇ ਨੇ, ਕੋਈ ਗੱਲ ਉਹ ਹਾਈਪਰ ਨਹੀਂ ਹੁੰਦੇ, ਜਿਹੜੀ ਗੱਲ ਉਹ ਕਰਦੇ ਨੇ ਸੋਚ ਵਿਚਾਰ ਕਰਦੇ।
ਜੀ। ਹੂੰ ਬਿਲਕੁਲ।
ਜਦੋਂ ਮਸਲਾ ਅਕਾਲ ਤਖਤ ਸਾਹਿਬ ਤੇ ਆਇਆ ਸੀ, ਉਦੋਂ ਇਸ ਬੜਾ ਸਮਾਂ ਲੱਗਾ, ਕਿਉਂਕਿ ਉਹਨਾਂ ਵਿਚਾਰ ਕਰਨ ਤੋਂ ਬਾਅਦ ਦੋ ਦਸੰਬਰ ਦਾ ਫੈਸਲਾ ਆਇਆ।
ਹੂੰ ਹੂੰ
ਤੁਸੀਂ ਦੋ ਦਸੰਬਰ ਦੇ ਫੈਸਲੇ ਵੇਖੋ, ਉਹਨਾਂ ਨੇ ਇੱਕ ਇੱਕ ਪੁਆਇੰਟ ਨੂੰ ਸਟੱਡੀ ਕੀਤਾ ਸੀ। ਉਹਨਾਂ ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਤੋਂ ਲੈ ਕੇ ਸ਼ੁਰੂਆਤ ਕਰਕੇ ਉਹਨਾਂ ਸਾਰਾ ਮੈਂਸ਼ਨ ਕੀਤਾ।
ਹੂੰ
ਪ੍ਰਕਾਸ਼ ਸਿੰਘ ਬਾਦਲ ਨੂੰ ਉਹਨਾਂ ਕਿਹਾ ਜੀ ਆਹ ਤੁਸੀਂ ਪੰਜ ਸਿੰਘ ਨੂੰ ਘਰ ਬੁਲਾਇਆ, ਤੁਸੀਂ ਘਰ ਬੁਲਾ ਕੇ ਝੂਠੀ ਚਿੱਠੀ ਦਿੱਤੀ, ਮਾਫੀਨਾਮੇ ਦੀ ਗੱਲ ਕਹੀ, ਤੁਸੀਂ ਇਸ਼ਤਿਹਾਰ ਦਿੱਤੇ, ਤੇਰਾਂ ਅਪ੍ਰੈਲ ਅਠੱਤਰ ਤੋਂ ਲੈ ਕੇ ਤੁਸੀਂ ਕਾਰਵਾਈਆਂ ਕੀਤੀਆਂ, ਇਸ ਕਰਕੇ ਤੁਹਾਡਾ ਜਿਹੜਾ ਵਾ ਉਹ ਫਖਰੇ ਕੌਮ ਉਹ ਖੋਇਆ ਜਾਂਦਾ।
ਹੂੰ ਆਹ ਵਾਰ ਵਾਰ
ਪਹਿਲੀ ਵਾਰ ਸਰ ਅਮਰਜੀਤ ਸਿੰਘ ਜੀ ਜਿਹੜੇ ਸੌ ਸਾਲ ਦੀ ਕਮਾਈ ਕੀਤੀ, ਸੌ ਸਾਲ ਪੰਥ ਨਾਲ ਧੋਖੇ ਕੀਤੇ ਸੀ, ਤੇਰਾਂ ਅਪ੍ਰੈਲ ਨੂੰ ਤੇਰਾਂ ਸਿੰਘਾਂ ਦੀ ਸ਼ਹੀਦੀ ਹੋਈ, ਛੇ ਜੂਨ ਉੱਨੀ ਸੌ ਚੁਰਾਸੀ ਨੂੰ ਹਮਲਾ ਹੋਇਆ, ਜਿਹਦੇ ਵਿੱਚ ਇਹਨਾਂ ਦੇ ਰਾਹੀਂ ਹਮਲਾ ਹੋਇਆ, ਸੰਤ ਜਰਨੈਲ ਸਿੰਘ ਦੀ ਸ਼ਹੀਦੀ ਹੋਈ, ਸਾਡੇ ਭਾਈ ਅਮਰੀਕ ਸਿੰਘ ਫੈਡਰੇਸ਼ਨ ਦੇ ਪ੍ਰਧਾਨ ਉਹਨਾਂ ਦੀ ਸ਼ਹੀਦੀ ਹੋਈ, ਜਨਰਲ ਸ਼ਬੇਗ ਸਿੰਘ ਦੀ ਸ਼ਹੀਦੀ ਹੋਈ, ਇਹਨਾਂ ਨੇ ਸ਼ਹੀਦੀਆਂ ਕਰਾਈਆਂ, ਇਹਨ ਇਹ ਜ਼ਿੰਮੇਵਾਰ ਨੇ, ਇਹ ਇਹ ਕਿਹੜੇ ਫਖਰੇ ਕੌਮ ਦੇ ਨੇ?
ਲੱਗੇ ਤੇ ਹਾਂ ਬਿਲਕੁਲ। ਹੂੰ
ਉਹ ਬੜਾ ਸੋਚ ਸਮਝ ਕੇ ਸਿੰਘ ਸਾਹਿਬ ਨੇ ਉਹ ਫੈਸਲਾ ਲੈ ਕੇ ਜਿਹੜਾ ਫਖਰੇ ਕੌਮ ਵਾਪਸ ਲਿਆ ਸੀਗਾ। ਉਹ ਬਹੁਤ ਸਹਿਜ ਅਵਸਥਾ 'ਚ ਨੇ, ਉਹ ਬਿਲਕੁਲ ਕਾਹਲੇ ਨਹੀਂ ਪੈਂਦੇ।
ਹੂੰ
ਉਹ ਇਸ ਵਕਤ ਅਸੀਂ ਮਾਣ ਮਹਿਸੂਸ ਕਰਦੇ ਹਾਂ ਕਿ ਇਸ ਵਕਤ ਜਥੇਦਾਰ ਅਕਾਲ ਤਖਤ ਗਿਆਨੀ ਰਘਬੀਰ ਸਿੰਘ ਦਾ ਸਾਡੇ ਕੋਲ ਮਿਲਿਆ, ਜਿੰਨੀ ਆਪਾਂ ਤੁਸੀਂ ਲੋਕਾਂ 'ਚ ਸੁਣੋ ਕਿ ਗਿਆਨੀ ਫੂਲ ਜਥੇਦਾਰ ਫੂਲਾ ਅਕਾਲੀ ਫੂਲਾ ਸਿੰਘ, ਜਿਨ੍ਹਾਂ ਦੀ ਆਪਾਂ ਉਦਾਹਰਨਾਂ ਦਿੰਦੇ ਹਾਂ, ਇਸ ਵਕਤ ਲੋਕਾਂ ਨੇ ਕੰਪੈਰੀਜ਼ਨ ਖੜਾ ਕਰਕੇ ਦਿੱਤਾ ਕਿ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਲਿਆ ਕੇ ਅਕਾਲ ਤਖਤ ਦੀਆਂ ਮਰਿਆਦਾ ਨੂੰ ਉੱਥੇ ਖੜਾ ਕਰਤਾ।
ਹੂੰ
ਉਹ ਅਸੀਂ ਮਾਣ ਮਹਿਸੂਸ ਕਰਦੇ ਹਾਂ। ਇਹ ਅਕਾਲੀ ਦਲ ਦੀ ਬਦਕਿਸਮਤੀ ਆ, ਪਰਿਵਾਰ ਬਾਦਲ ਪਰਿਵਾਰ ਦੀ, ਕਿ ਇਹਨਾਂ ਨੇ ਗੁਨਾਹ ਹੀ ਇੰਨੇ ਵੱਡੇ ਕੀਤੇ ਨੇ, ਇਹਨਾਂ ਨੂੰ ਸਜ਼ਾਵਾਂ ਅਜੇ ਇਹਨਾਂ ਦੀਆਂ ਪੂਰੀਆਂ ਨਹੀਂ ਹੋਈਆਂ। ਤਾਂ ਇਹ ਇਹਨਾਂ ਦੇ ਜਿਸ ਤਰ੍ਹਾਂ ਇਹ ਜਿੱਥੇ ਚੱਲ ਰਹੇ ਨੇ, ਜਿਹੜੀ ਇਹਨਾਂ ਦੀ ਟੀਮ ਕੰਮ ਕਰਦੀ ਆ, ਉਹ ਸ਼ਾਇਦ ਇਹਨਾਂ ਨੂੰ ਜਿੱਦਾਂ ਬਾਬਾ ਰਾਮ ਸਿੰਘ ਨੂੰ ਰੰਗੂਨ ਚੜ੍ਹਾਤਾ ਸੀ, ਇਹਨਾਂ ਨੂੰ ਕਿਤੇ ਛੱਡ ਕੇ ਆਉਣ।
ਅੱਛਾ, ਮੇਰਾ ਇੱਕ ਹੋਰ ਸਵਾਲ, ਜਿਸ ਤਰ੍ਹਾਂ ਅਕਾਲੀ ਦਲ ਬਾਗੀ ਧੜੇ ਦੀ ਗੱਲ ਕੀਤੀ ਜਾਵੇ, ਕਿਉਂਕਿ ਬਾਗੀ ਧੜੇ ਵੱਲੋਂ ਜਿਹੜਾ ਪ੍ਰੋਗਰਾਮ ਲਿਖਿਆ ਜਾਂਦਾ ਨਾ, ਉਹਦੇ ਵਿੱਚੋਂ ਸਭ ਤੋਂ ਵੱਧ ਜਿਹੜਾ ਮੋਹਰੀ ਆ ਉਹ ਗਿਆਨੀ ਹਰਪ੍ਰੀਤ ਸਿੰਘ ਨੂੰ ਮਨਾਇਆ ਜਾਂਦਾ। ਹਰਪ੍ਰੀਤ ਸਿੰਘ ਜੀ ਦਾ ਬੋਰਡ ਲਗਾ ਕੇ ਸਿੰਘ ਸਾਹਿਬਾਨ ਦੇ ਕਿਹਾ ਜਾਂਦਾ ਵੀ ਵਿਸ਼ੇਸ਼ ਸਨਮਾਨ। ਚਲੋ ਚੰਗੀ ਗੱਲ ਹੈ, ਸਿੰਘ ਸਾਹਿਬਾਨ ਦਾ ਸਨਮਾਨ ਵੀ ਕਰਨਾ ਚਾਹੀਦਾ, ਪਰ ਜਿਹੜੀ ਗੱਲ ਹੁੰਦੀ ਆ ਉਹ ਸਾਰੀ ਅਕਾਲੀ ਦਲ ਦੇ ਪ੍ਰਤੀ ਹੁੰਦੀ ਹੈ। ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹੋ ਸਕਦੇ ਨੇ ਤੁਹਾਡੇ ਸੰਦਰਭ ਦੇ ਨਾਲ?
ਚਲੋ ਜੀ, ਗਿਆਨੀ ਹਰਪ੍ਰੀਤ ਸਿੰਘ ਨਾ ਬਹੁਤ ਸੂਝਵਾਨ ਨੇ, ਬੜੇ ਕੁਆਲੀਫਾਈਡ ਨੇ, ਗੱਲ ਵਿਚਾਰਵਾਨ ਕਰਦੇ ਨੇ, ਬੜੀ ਵਿਚਾਰ ਕਰਕੇ ਗੱਲਾਂ ਕਰਦੇ ਨੇ, ਲੇਕਿਨ ਉਹਨਾਂ ਦਾ ਜਿਹੜਾ ਫੀਲਡ ਉਹ ਹੈਗਾ ਗੁਰਮਤ ਵਾਲਾ।
ਹਾਂ, ਹੂੰ
ਜਿੱਦਾਂ ਗੁਰਮਤ ਵਾਲੇ ਤੇ ਆਪਣੀ ਗੱਲ ਨੂੰ ਸੈਂਟਰਲਾਈਜ਼ ਕਰਕੇ ਰੱਖਣਗੇ, ਜਦ ਪ੍ਰਾਪਤੀ ਹੋ। ਜਿਹੜੀਆਂ ਸਿਆਸੀ ਗੱਲਾਂ ਨੇ, ਇਹ ਸਿਆਸੀ ਬੰਦਿਆਂ ਨੂੰ ਕਰਨ ਦੇਣ, ਲੇਕਿਨ ਉਹਦੀ ਪਿੱਛੇ ਜਿਹੜੀ ਆ ਪਿੱਛੇ ਰਹਿ ਕੇ ਉਹਨੂੰ ਆਵਾਜ਼ ਜ਼ਰੂਰ ਕਰਨ, ਕਿਉਂਕਿ ਜਿੱਥੇ ਆਪਣਾ ਮੀਰੀ ਤੇ
ਹੂੰ ਤੁਹਾਨੂੰ ਲੱਗਦਾ ਵੀ ਗਿਆਨੀ ਹਰਪ੍ਰੀਤ ਸਿੰਘ ਸਿਆਸਤ ਕਰ ਰਹੇ ਨੇ, ਕਿਉਂਕਿ ਜਿਸ ਤਰ੍ਹਾਂ ਉਹਨਾਂ ਦਾ ਸੰਦਰਭ ਹੁੰਦਾ ਹੈ?
ਨਹੀਂ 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 ਨਹੀਂ, ਉਹ ਇਹਨਾਂ ਦਾ ਮਾਣ ਸਤਿਕਾਰ ਇੰਨਾ ਹੋਇਆ, ਉਹ ਮਾਣ ਸਤਿਕਾਰ ਆਪਾਂ ਨੂੰ ਲੱਗਦਾ ਉਹ ਅਜੇ ਨਹੀਂ, ਉਹ ਬੱਲੇ ਧਾਰਮਿਕ ਹੈਗੇ ਨੇ, ਉਹ ਧਰਮ ਖੇਤਰ 'ਚ ਹੀ ਰਹਿਣਗੇ।
ਅੱਛਾ,
ਉਹ ਜੇ ਉਹ ਬਹੁਤ ਧਰਮ ਖੇਤਰ ਬੜਾ ਚੰਗੀ ਗੱਲ ਕਰ ਰਹੇ ਆ, ਉਹ ਤੇ ਸਾਡੀ ਧਰਮ ਤੇ ਰਾਜਨੀਤੀ ਇਕੱਠੀ ਆ, ਜਦੋਂ ਆਪਾਂ ਗੱਲ ਕਰਦੇ ਹਾਂ ਉਹ 'ਚੋਂ ਰਾਜਨੀਤੀ ਆ ਜਾਂਦੀ।
ਓਕੇ ਓਕੇ। ਅੱਛਾ ਅੱਛਾ, ਮੇਰਾ ਲਾਸਟ ਸਵਾਲ ਹੈ ਹੁਣ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਪੰਥਕ ਧੜਾ ਤੇ ਸ਼੍ਰੋਮਣੀ ਅਕਾਲੀ ਦਲ ਦੂਜੇ ਪਾਸੇ ਬਾਗੀ ਧੜਾ ਜਾਂ ਫਿਰ ਪ੍ਰਕਾਸ਼ ਸਿੰਘ ਬਾਦਲ, ਇਹ ਸਾਰਾ ਇਕੱਠਾ ਹੋ ਸਕਦਾ ਜਾਂ ਫਿਰ ਬਾਗੀ ਧੜਾ ਇਕੱਠ ਕਿਸ ਕਿਸ ਸੰਦਰਭ ਦੇ ਨਾਲ ਹੋਊਗੀ?
ਇਹ ਅਮਰਜੀਤ ਸਿੰਘ ਜੀ, ਇਹ ਦੇਖੋ ਸਮਾਂ ਤੇ ਹੁਣ ਦਾ ਹੁੰਦਾ ਵਾ ਕਿ ਕਿੰਨਾ ਨਾ ਹੋਣਾ।
ਹਾਂ। ਹੂੰ
ਕੁਛ ਐਸੀਆਂ ਮਰਿਆਦਾ ਹੁੰਦੀਆਂ ਨੇ, ਕੁਛ ਐਸੀਆਂ ਜਿਹੜੀਆਂ ਪਰੰਪਰਾਵਾਂ ਹੁੰਦੀਆਂ ਨੇ, ਉਹਨਾਂ ਨੂੰ ਨਿਭਾਉਣਾ। ਜਿਨ੍ਹਾਂ ਕੋਲ ਪਰੰਪਰਾਵਾਂ ਨਾ ਹੋਣ, ਜਿਨ੍ਹਾਂ ਕੋਲ ਵਨ ਮੈਨ ਸ਼ੋਅ ਹੋਣ, ਉਹਨਾਂ ਨਾਲ ਤੁਸੀਂ ਉਹਨਾਂ ਦੇ ਅਕਾਲੀ ਦਲ ਜਿਹੜਾ ਆਪਣਾ ਉਹ ਤੁਸੀਂ ਵੇਖੋ ਭੱਜ ਰਿਹਾ, ਟੁੱਟ ਰਿਹਾ, ਉਹਨਾਂ ਕੋਲ ਉਹਨਾਂ ਦਾ ਕੀ ਬਣਨਾ?
ਹੂੰ
ਉਹਦੇ ਸ਼ਾਇਦ ਕੱਲਾ ਕੱਲਾ ਮੈਂਬਰ ਲੱਭਣਗੇ, ਮੁੜ ਕੇ ਐਨਕਾਂ ਲਾ ਲਾ ਕੇ ਵੇਖਿਆ ਕਰਨਗੇ। ਦੂਸਰੇ ਅਕਾਲੀ ਦਲਾਂ ਦੇ ਜਿਹੜੇ ਚੰਗੇ, ਉਹਨਾਂ ਦੀਆਂ ਏਕਤਾ ਕਦੇ ਵੀ ਸਮੇਂ ਤੇ ਆ ਕੇ, ਏਕਤਾ ਤਾਂ ਚੰਗੀ ਗੱਲ ਆ, ਜਦੋਂ ਵੀ ਹੋਵੇ ਕਰਨੀ ਚਾਹੀਦੀ ਆ, ਉਹਦੇ ਤੇ ਫੈਸਲਾ ਦੇਣਾ।
ਹੂੰ ਠੀਕ ਹੈ ਸੋਹਲ ਸਾਹਿਬ, ਧੰਨਵਾਦ ਤੁਹਾਡਾ ਬਹੁਤ ਬਹੁਤ। Thank you, thank you.
ਬਹੁਤ ਬਹੁਤ ਧੰਨਵਾਦ ਜੀ।
ਸੋ ਬਿਲਕੁਲ ਇਹ ਸਨ ਸਰਦਾਰ ਸਰਬਜੀਤ ਸਿੰਘ ਸੋਹਲ, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ Chardikla Time TV ਦੇ ਨਾਲ ਗੱਲਬਾਤ ਕੀਤੀ ਹੈ ਤੇ ਪੰਜਾਬ ਦੇ ਸਿੱਖ ਪੰਥ ਦੇ ਅਹਿਮ ਮਸਲਿਆਂ ਦੇ ਬਾਰੇ ਜਿਹੜੀ ਹੈ ਵਿਸ਼ੇਸ਼ ਸੰਖੇਪ ਰੂਪ ਦੇ ਜਿਹੜੀ ਜਾਣਕਾਰੀ ਉਹ ਸਾਂਝੀ ਕੀਤੀ ਹੈ। ਉਮੀਦ ਕਰਦੇ ਹਾਂ ਵੀ ਤੁਹਾਨੂੰ ਜਿਹੜਾ ਇਹ ਗੱਲਾਂ ਬਾਤਾਂ ਜਿਹੜੀਆਂ ਜ਼ਰੂਰ ਨੇ ਉਹ ਸਹੀ ਢੰਗ ਦੇ ਨਾਲ ਸਹੀ ਸਮੇਂ ਦੇ ਵਿੱਚ ਜਿਹੜੀਆਂ ਜ਼ਰੂਰ ਸਮਝ ਆਈਆਂ ਹੋਣਗੀਆਂ। ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਸ਼ਖਸੀਅਤ ਦੇ ਨਾਲ ਗੱਲਬਾਤ ਕਰਾਵਾਂਗੇ। ਮੈਨੂੰ ਜਾਣੀ ਕਿ ਅਮਰਜੀਤ ਸਿੰਘ ਨੂੰ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Flying Bird Truck Repair, Trust we build in truck repair, or scan Q R code to contact us. The Masala Twist, Oxnard, Fine Authentic Indian Cuisine, or scan Q R code to contact us. Pizza Twist, Taste with Twist, order today, call or visit website or scan Q R code to contact us. New India Market or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Bila Market, scan Q R code to contact us. Simi Valley Family Dental Office or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us. Krishan Kumar Covered California Certified Agency Manager who can help you, your family and your small business with health insurance. Call at one eight seven seven eight three zero three two seven zero or scan Q R code to call or text.